ਜਿਹੜੇ ਵੀ ਕਿਸੇ ਬੰਦੇ ਨੂੰ ਰੋਕਣਾ ਆ, ਉਹਨੂੰ ਬਾਹਰੋਂ ਬਾਹਰ ਰੋਕਿਆ ਜਾਵੇ, ਉਹਦੇ ਪਿੰਡ 'ਚ, ਉਹਦੇ ਘਰ 'ਚ, ਕਿਸੇ ਸੜਕ ਤੇ। ਜਦੋਂ ਉਹ ਪ੍ਰੀਮਾਈਸਿਸ 'ਚ ਪਹੁੰਚ ਗਿਆ ਜਿੱਥੇ ਨਾਮਜ਼ਦਗੀ ਹੋਣੀ ਆ, ਜਿਵੇਂ ਦਸ ਸੈਂਟਰ ਬਣੇ ਆ ਪੰਚਾਇਤ ਸਮਿਤੀ ਦੇ ਤੇ ਇੱਕ ਬਣਿਆ ਜ਼ਿਲ੍ਹਾ ਪ੍ਰੀਸ਼ਦ। ਜਦੋਂ ਬੰਦਾ ਸਰਕਾਰੀ ਸੈਂਟਰ 'ਚ, ਸਰਕਾਰੀ ਪ੍ਰੀਮਾਈਸਿਸ 'ਚ ਪਹੁੰਚ ਗਿਆ ਤੇ ਉਸ ਤੋਂ ਬਾਅਦ ਧੱਕਾ ਮੁੱਕੀ, ਉੱਥੇ ਕੋਈ ਪੇਪਰ ਫਾੜਨੇ, ਕੋਈ ਬੰਦੇ ਦੇ ਪੇਪਰ ਖੋਹ ਕੇ ਭੱਜਣਾ, ਉਹ ਕੰਮ ਸੈਂਟਰ 'ਚ ਨਾ ਹੋਵੇ। D S P Nabha.
Sir, ਅੱਜ ਤਾਂ ਬਿਲਕੁਲ ਪੀਸਫੁਲ ਰਿਹਾ, ਕਿਸੇ ਤਰ੍ਹਾਂ ਦਾ ਵੀ ਕੁਝ ਇਹੋ ਜਿਹੀ ਘਟਨਾ ਨਹੀਂ ਹੋਈ ਸਰ।
ਕਿਸੇ ਨੂੰ ਰੋਕਿਆ ਹੋਵੇ, ਕਿਸੇ ਨੂੰ ਡੱਕਿਆ ਹੋਵੇ ਕੋਈ?
ਤੇ ਤੇ ਕੱਲ ਦਾ ਸਰ ਜਿਹੜਾ ਹੈਗਾ ਉਹ ਵੀ ਇਹੀ ਹੈ ਜੀ, ਕੱਲ ਨਾਮਜ਼ਦਗੀਆਂ ਕਿਉਂਕਿ ਮੈਕਸਿਮਮ ਹੋਣਗੀਆਂ ਸਰ, ਤੇ ਅਸੀਂ ਕੰਟੈਕਟ ਹੈਗੇ ਆ ਸਰ ਐਮਐਲਏ ਸਾਹਿਬ ਤੇ ਉਹਨਾਂ ਦੀ ਟੀਮ ਦੇ ਨਾਲ। ਠੀਕ ਚੱਲ ਰਿਹਾ ਸਰ, ਐਸ ਸੱਚ ਪੀਸਫੁਲ ਹੈ ਸਰ ਬਿਲਕੁਲ।
ਤੇ ਇਹੀ ਪਾਲਿਸੀ ਰਹੂਗੀ ਗੁਰਿੰਦਰ ਜੀ ਕਿ ਜਿਹਨੂੰ ਵੀ ਕੋਈ ਰੋਕਾ ਟੋਕੀ।